ਕਹਿੰਦੇ ਪੰਜਾਬ ਦੀ ਧਰਤੀ ਤੇ ਲੰਗਰਾਂ ਦੀ ਕੋਈ ਘਾਟ ਨਹੀਂ ਹੁੰਦੀ, ਕਿਉਂਕਿ ਕਿਸੇ ਨਾ ਕਿਸੇ ਚੀਜ਼ ਦੇ ਲੰਗਰ ਲੱਗੇ ਰਹਿੰਦੇ ਆ। ਕਿਤੇ ਛਬੀਲ ਲੱਗ ਜਾਂਦੀ ਹੈ ਗਰਮੀਆਂ ਨੂੰ, ਕਿਤੇ ਲੰਗਰ ਲੱਗੇ ਦੇ ਆ। ਪਰ ਉੱਥੇ ਹੀ ਬਟਾਲਾ ਦੇ ਵਿੱਚ ਇੱਕ ਨਾਨਕ ਸੁਸਾਇਟੀ ਵੱਲੋਂ ਜਿਹੜਾ ਵਾ ਲੰਗਰ ਲਗਾਇਆ ਗਿਆ ਵਾ, ਜਿਹੜਾ ਆਪਣੀ ਕਮਾਈ ਦੇ ਵਿੱਚੋਂ ਕੁਛ ਹਿੱਸਾ ਕੱਢ ਕੇ ਇੱਥੇ ਬਟਾਲਾ ਦੇ ਵਿੱਚ ਲੰਗਰ ਲਗਾਇਆ ਜਾਂਦਾ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ, ਪਰ ਪਹਿਲਾਂ ਲੰਗਰ ਦਿਖਾਉਂਦੇ ਹਾਂ। ਇਹ ਲੰਗਰ ਲਗਾਇਆ ਔਰ ਚੌਲ ਬਣਾਏ ਆ। ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ, ਪਰ ਪਹਿਲਾਂ ਦੇਖ ਸਕਦੇ ਹੋ ਇਹ ਲੰਗਰ ਵਰਤਾਇਆ ਜਾ ਰਿਹਾ ਉਹਨਾਂ ਵੱਲੋਂ ਔਰ ਬੜਾ ਸਾਫ਼ ਸੁਥਰੇ ਤਰੀਕੇ ਨਾਲ ਵਰਤਾਇਆ ਜਾ ਰਿਹਾ। ਆਪਾਂ ਗੱਲ ਵੀ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ?
ਭਾਈ, ਮੇਰਾ ਨਾਮ ਲਾਡੀ ਚਾਹਲ ਹੈ ਜੀ।
ਸਰ, ਇਹ ਜਿਹੜਾ ਲੰਗਰ ਲਗਾਇਆ ਜਾਂਦਾ ਵਾ, ਕਿੱਥੋਂ ਮਨ 'ਚ ਸੋਚ ਆਈ ਹੈ ਫਿਰ?
ਭਾਜੀ, ਮੈਂ ਕਾਫੀ ਟਾਈਮ ਤੋਂ ਨਾ ਸੰਸਥਾ ਨਾਲ ਕੰਮ ਕਰਦਾ ਵਾਂ ਜੀ। ਮੈਨੂੰ 2010 ਦਾ ਐਕਚੁਅਲੀ ਮੈਂ ਲੱਗਾ ਸੰਸਥਾ ਨਾਲ। ਬਾਕੀ ਮੇਰਾ ਸੇਵਾ ਵੱਲ ਸ਼ੁਰੂ ਤੋਂ ਰੁਝਾਨ ਆ ਜੀ, ਤੇ ਇਸ ਕਰਕੇ ਇਹ ਮੈਂ ਸੈਟਅਪ ਤਿਆਰ ਕਰਿਆ ਭਾਜੀ।
ਫਿਰ ਕਿੰਨੇ ਕੁ ਵਿਅਕਤੀਆਂ ਦਾ ਲੰਗਰ ਸ਼ੁਰੂ ਕੀਤਾ ਸੀ ਤੇ ਹੁਣ ਕਦ ਕਿੰਨਾ ਕੁ ਸ਼ੁਰੂ ਹੋ ਗਿਆ, ਕਿੱਥੋਂ ਤੱਕ?
ਭਾਜੀ, ਮੈਂ ਜਿੱਦਣ ਸ਼ੁਰੂ ਕੀਤਾ ਸੀ, 200 ਬੰਦੇ ਤੋਂ ਸ਼ੁਰੂ ਕੀਤਾ ਸੀਗਾ ਜੀ ਇਹ, ਤੇ ਅੱਜ ਘੱਟੋ ਘੱਟ 300-400 ਬੰਦੇ ਦਾ ਤਿਆਰ ਹੁੰਦਾ ਲੰਗਰ ਜੀ, ਘੱਟੋ ਘੱਟ 400।
ਫਿਰ ਇਹ ਹਸਪੀਟਲ ਲਾਗੇ ਕਿਉਂ ਹੀ ਲੰਗਰ ਲਗਾਇਆ? ਕਿਉਂਕਿ ਇੱਥੇ ਕੋਈ ਉੱਦਾਂ ਕੋਈ ਖਾਸ ਜਗ੍ਹਾ ਸੀ ਫਿਰ ਚੁਣੀ ਗਈ?
ਭਾਈ, ਹਸਪੀਟਲ ਦੇ ਤਹਿਤ ਹੀ ਸੀਗਾ। ਇੱਥੇ ਮੈਂ ਦੇਖਦਾ ਅੰਦਰ ਜਾ ਕੇ ਨਾ, ਕਈ ਮੌਕੇ ਮੈਂ ਸੇਵਾ ਦਾ ਮੌਕਾ ਮਿਲਦਾ, ਅੰਦਰ ਜਾਈਦਾ ਵਾ ਆਪਾਂ, ਠੀਕ ਹੈ ਜੀ। ਤੇ ਅੰਦਰ ਕਈ ਮੌਕੇ ਨਾ ਪਿੱਛੋਂ ਅੰਦਰ ਮਰੀਜ਼ ਹੁੰਦੇ ਆ, ਪਿੱਛੋਂ ਨਹੀਂ ਆਇਆ ਜਾਂਦਾ ਪਰਿਵਾਰ ਕੋਲ, ਪਿੱਛੋਂ ਰੋਟੀ ਲੈ ਕੇ ਤਿੰਨ ਟਾਈਮ ਦੀ। ਇਹ ਕਰਕੇ ਮੈਨੂੰ ਹੁੰਦਾ ਚਲੋ ਦੁਪਹਿਰ ਦੀ ਰੋਟੀ ਬੰਦਾ ਇੱਥੋਂ ਖਾ ਲੈਂਦਾ, ਤਦ ਕਰਕੇ ਮੈਨੂੰ ਹਸਪੀਟਲ ਚੁਣਿਆ ਜੀ ਮੈਂ ਸਰਕਾਰ।
ਜਿਹੜੇ ਲੰਗਰ ਲਗਾਇਆ ਜਾਂਦਾ ਉਹ ਆਪਣੀ ਤੁਹਾਡੀ ਕਮਾਈ ਜਿਹੜੀ ਆ ਉਹਦੇ ਵਿੱਚੋਂ ਕੁਛ ਹਿੱਸਾ ਕੱਢ ਕੇ ਤੁਸੀਂ ਲੰਗਰ ਲਗਾਉਂਦੇ?
ਹਾਂਜੀ, ਇਹ ਜਿੰਨਾ ਵੀ ਸੈਟਅਪ ਆ, ਜਿੰਨਾ ਵੀ ਹੈ, ਮੈਂ ਆਪਣੀ ਕਮਾਈ ਦੇ ਵਿੱਚੋਂ ਆਪ ਖੁਦ ਲਾਉਂਦਾ। ਮੈਂ ਕਿਸੇ ਤੋਂ ਸੇਵਾ ਨਹੀਂ ਲੈਂਦਾ, ਕੁਛ ਨਹੀਂ ਕਰਦਾ ਜੀ।
ਤੇ ਬੰਦਿਆਂ ਦੇ ਜਿਹੜਾ ਖਰਚਾ ਵਾ, ਜੇ ਤਿੰਨ ਬੰਦੇ ਲੱਗੇ ਤੁਹਾਡੇ, ਜਿਹੜਾ ਉਹਨਾਂ ਦਾ ਖਰਚਾ ਫਿਰ ਕਿਸ ਤਰ੍ਹਾਂ ਨਿਕਲ?
ਸਭ ਖਰਚਾ ਮੈਂ ਆਪ ਕਰਦਾ।
ਇਹ ਸੁਸਾਇਟੀ ਹੈ ਕਿ ਤੁਸੀਂ ਆਪ ਹੀ ਇਕੱਲੇ ਕਰਦੇ ਹੋ?
ਨਹੀਂ, ਮੇਰੀ ਨਾਨਕ ਫਲਾਂ ਸੇਵਾ ਸੁਸਾਇਟੀ ਤਿਆਰ ਕਰੀ ਹੈ ਜੀ। ਇਹ ਮੈਂ ਬਸ ਆਪ ਇਕੱਲਾ ਹੀ ਆ ਫਿਲਹਾਲ, ਜਾਂ ਮੇਰੇ ਤਿੰਨ ਬੰਦੇ ਆ। ਜਿੰਨਾ ਚਿਰ ਰਵਾਂਗੇ ਜੀ, ਸੇਵਾ ਦਾ ਮੌਕਾ ਜਿੱਥੇ ਵੀ ਮਿਲੇ ਮੈਂ ਉੱਥੇ ਸੇਵਾ ਕਰਦਾ ਜੀ।
ਕੀ ਕੀ ਬਣਾਇਆ ਜਾਂਦਾ ਇੱਥੇ ਤੁਹਾਡੇ ਵੱਲੋਂ?
ਇਹ 7 ਦਿਨ ਸੱਤੇ ਡਿਸ਼ਸ ਚੇਂਜ ਹੁੰਦੀ ਹੈ ਜੀ। ਜਿੱਦਾਂ ਅੱਜ ਮੰਨ ਲਓ ਰਾਜਮਾ ਚੌਲ, ਰਾਜਮਾ ਚੌਲ ਕੜ੍ਹੀ ਆ, ਦਾਲ ਮੱਖਣੀ ਚੌਲ ਆ, 7 ਦਿਨ ਚੇਂਜ ਹੀ ਹੋਊਗੀ ਸਬਜ਼ੀ ਜੀ, ਸੇਮ ਨਹੀਂ ਹੈ।
ਇਕੱਲਾ ਲੰਗਰ ਹੀ ਲਗਾਇਆ ਜਾਂਦਾ ਕਿ ਹੋਰ ਵੀ ਕੋਈ ਸੇਵਾ ਕਰਦੇ ਤੁਸੀਂ ਨਾਲ?
ਹਾਂਜੀ, ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਜੀ, ਆਉਂਦੇ ਆ ਜੀ। ਜਿੱਦਾਂ ਕੱਲ੍ਹ ਬਾਪੂ ਜੀ ਆਏ ਸੀਗੇ, ਉਹਨਾਂ ਦਾ ਬੇਟਾ ਪੂਰਾ ਹੋ ਗਿਆ, ਉਹਨਾਂ ਨੂੰ ਰਾਸ਼ਨ ਪੇ ਕੀਤਾ। ਯਾਨੀ ਕਿਸੇ ਚੀਜ਼ ਦੀ ਜ਼ਰੂਰਤ ਆ, ਨੰਬਰ ਆ ਮੇਰਾ ਜੀ, ਠੀਕ ਹੈ ਜੀ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਆ, ਮੈਂ ਪੇ ਕਰੂੰਗਾ ਜੀ। ਰਾਸ਼ਨ ਚਾਹੀਦਾ, ਦਵਾਈ ਵਾਸਤੇ ਪੈਸੇ ਚਾਹੀਦੇ ਆ, ਜਾਂ ਕੋਈ ਵੀ ਪ੍ਰੋਬਲਮ ਆ ਕਿਸੇ ਨੂੰ ਲੱਗਦਾ ਹੋਊਗਾ ਜੈਨੂਅਨ ਪ੍ਰੋਬਲਮ ਆ, ਪੇ ਕਰਦਾ ਜੀ, ਸੇਵਾ ਕਰਦਾ।
ਸਰ, ਦੇਖਿਆ ਜਾਏ ਤੇ ਹਸਪੀਟਲ 'ਚ ਕੋਈ ਬੜੇ ਲੋਕ ਲੋੜਵੰਦ ਆ ਜਾਂਦੇ, ਫਿਰ ਉਹਨਾਂ ਦਾ ਵੀ ਸਾਥ ਕਹਿੰਦੇ ਤੁਹਾਡੇ ਵੱਲੋਂ ਦਿੱਤਾ ਜਾਂਦਾ?
ਹਾਂਜੀ, ਹਸਪੀਟਲ ਜਾਂਦੇ ਹਾਂ ਆਪਾਂ ਸੇਵਾ ਨਾਲ। ਇੱਥੇ ਵੀਰਾ ਇੱਕ ਵਿਕਾਸ ਹੈ, ਠੀਕ ਹੈ, ਉਹਨਾਂ ਨਾਲ ਉਹਨਾਂ ਨੂੰ ਵੀ ਸੇਵਾ ਦੇਈਦੀ ਹੈ। ਪਹਿਲਾਂ ਇਹ ਤੋਂ ਪਹਿਲਾਂ ਉਹਨਾਂ ਨੂੰ ਸੇਵਾ ਦਿੰਦੇ ਸੀਗੇ ਮੈਂ, ਜਿੰਨੀ ਸੇਵਾ ਹੁੰਦੀ, ਮਹੀਨੇ ਦਾ ਜਿੰਨਾ ਵੀ ਖਰਚਾ ਹੁੰਦਾ ਸੀ, ਮੈਂ ਉਹਨਾਂ ਨੂੰ ਕਰਦਾ ਸੀ, ਠੀਕ ਹੈ ਜੀ। ਹੁਣ ਫਿਰ ਮੈਂ ਆਪ ਸ਼ੁਰੂ ਕਰ ਲਿਆ ਜੀ ਇਹ ਕੰਮ।
ਸਰ, ਇੱਕ ਟਰਾਂਸਪੋਰਟ ਵੀ ਹੈ ਤੁਹਾਡੀ ਬਾਹਰ, ਫਿਰ ਇੱਧਰ ਆਪਣੇ ਫਾਈਨੈਂਸ ਦਾ ਕੰਮ ਹੈ, ਫਿਰ ਆਹ ਲੰਗਰ ਵੱਲ ਖਿਆਲ, ਰੋਜ਼ ਹੀ ਲੰਗਰ ਲਗਾਉਣਾ, ਫਿਰ ਇਹਦੇ ਵੱਲ ਖਿਆਲ ਕਿਸ ਤਰ੍ਹਾਂ ਕਰਦੇ?
ਭਾਜੀ, ਮੈਂ ਨਾ ਤੁਹਾਨੂੰ ਪਹਿਲਾਂ ਵੀ ਗੱਲ ਕਰੀ ਕਿ ਕਾਫੀ ਟਾਈਮ ਤੋਂ ਮੈਂ ਸੇਵਾ ਵਾਲੇ ਪਾਸੇ ਜੁੜਿਆ। ਮੈਨੂੰ ਸੇਵਾ ਵਾਲੇ ਪਾਸੇ ਦਾ ਰੁਝਾਨ ਆ ਕਿ ਮੈਂ ਸੇਵਾ ਕਰਾਂ।
ਸ਼ੁਰੂ ਤੋਂ ਹੀ ਮੈਨੂੰ ਰੁਝਾਨ ਆ ਜੀ ਸੇਵਾ ਦਾ।
ਪਰਿਵਾਰ ਦਾ ਫਿਰ ਕਿੰਨਾ ਕੁ ਸਾਥ ਹੈ ਇਹਦੇ ਵਿੱਚ?
ਪਰਿਵਾਰ ਦਾ ਬਹੁਤ ਸਾਥ ਆ ਜੀ, ਮੇਰੀ ਮਿਸਿਸ ਦਾ ਬਹੁਤ ਸਾਥ ਆ, ਠੀਕ ਆ। ਮੇਰੇ ਬੱਚੇ ਆ ਦੋ, ਮਾਤਾ ਵਾ ਘਰੇ, ਸਿਸਟਰ ਆ ਮੇਰੇ ਦੋ, ਹਾਂਜੀ, ਉਹਨਾਂ ਦੀ ਮੈਰਿਜ ਹੋਈ ਹੈ ਜੀ। ਬਹੁਤ ਸਾਥ ਆ ਉਹਨਾਂ ਦੇ, ਪਰਿਵਾਰ ਦਾ ਬਹੁਤ ਸਾਥ ਹੈ।
ਇਹ ਦੇਖਿਆ ਤੁਸੀਂ, ਉਹਨਾਂ ਦੇ ਪਰਿਵਾਰ ਦਾ ਵੀ ਇਸ ਲੰਗਰ ਦੇ ਵਿੱਚ ਪੂਰਾ ਸਾਥ ਹੈ ਔਰ ਜਿਹੜਾ ਉਹਨਾਂ ਦੀ ਕਮਾਈ ਹੈ, ਫਾਈਨੈਂਸ ਦੀ ਕਮਾਈ ਆ ਜਿਹੜਾ, ਉਹਦੇ ਵਿੱਚ ਕੁਛ ਹਿੱਸਾ ਜਿਹੜਾ ਹੈ ਲੰਗਰ ਲਗਾ ਕੇ ਔਰ ਸੇਵਾ ਭਾਵਨਾ ਕਰਦੇ ਆ। ਮੈਂ ਬਟਾਲਾ ਤੋਂ ਵਿੱਕੀ ਮਲਿਕ।